ਜੈ ਸ਼੍ਰੀ ਰਾਮ, ਰਾਧੇ ਰਾਧੇ। ਅੱਜ ਥੋੜੀ ਦੇਰ ਪਹਿਲਾਂ ਮੈਂ ਲਾਈਵ ਹੋਇਆ ਸੀ, ਜਿਹੜਾ ਕਿ ਕੁਝ FAZILKA ਦੇ ਕੰਮਾਂ ਨੂੰ ਲੈ ਕੇ ਗੱਲਾਂ ਬਾਤਾਂ ਕਰਨੀਆਂ ਚਾਹਨਾ ਸੀ ਤੇ ਟਾਈਮ ਦਿੱਤਾ ਸੀ ਘੰਟੇ ਬਾਅਦ ਲਾਈਵ ਹੋਣਾ। ਅੱਜ ਜੋ ਹਾਲਾਤ FAZILKA ਦੇ, ਮੇਰੀ FAZILKA ਦੀ ਜਨਤਾ, ਪਿਆਰੀ ਜਨਤਾ, ਸ਼ਰੀਫ ਜਨਤਾ, ਜਿਨ੍ਹਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ। ਮੈਨੂੰ FAZILKA ਨਾਲ ਪਿਆਰ ਹੈ, ਜਨਤਾ ਨਾਲ ਪਿਆਰ ਹੈ, ਲੇਕਿਨ ਮੈਂ ਜਨਤਾ ਨੂੰ ਦੱਸਣਾ ਚਾਹੁੰਦਾ, ਸੱਚਾਈ ਤੇ ਜਗਾਉਣਾ ਚਾਹੁੰਦਾ। ਮੈਨੂੰ ਜਨਤਾ ਦਾ ਸਾਥ ਵੀ ਚਾਹੀਦਾ ਹੈ। ਅੱਜ ਮੈਂ ਕੁਝ ਮੁੱਦੇ ਦੱਸਣਾ ਚਾਹੁੰਦਾ ਸੱਚਾਈ ਦੇ। ਮੈਂ ਵੀ ਵੈਸੇ ਪਹਿਲਾਂ ਕੌਂਸਲਰ ਰਿਹਾ, ਨੌਲੇਜ ਰੱਖਦਾ। ਕੌਂਸਲਰ ਦੇ ਵਿੱਚ ਕਮੇਟੀ ਦੀ ਹਰ ਮਹੀਨੇ ਮੀਟਿੰਗ ਇੱਕ ਹੋਣਾ ਜ਼ਰੂਰੀ ਹੈ, ਜਿਹੜਾ ਕਿ ਅੱਜ ਤੱਕ ਟਾਈਮ ਪਾਇਆ ਜਾਂਦਾ ਹੈ। ਜੇਕਰ ਆਪਾਂ ਕਿਸੇ ਇੱਕ ਏਜੰਡੇ ਦੇ ਉੱਪਰ ਕੋਈ ਸਰਕਾਰੀ ਲਿਖਿਆ ਜਾਂਦਾ ਹੈ, ਤਾਂ ਜੇਕਰ ਆਪਾਂ ਉਹਨੂੰ ਚੇਂਜ ਕਰਨਾ ਚਾਹੁੰਦੇ ਹਾਂ ਤਾਂ ਉਹਨੂੰ ਰਿਵਾਈਜ਼ ਕੀਤਾ ਜਾਂਦਾ ਹੈ। ਮਤਲਬ ਦਾ ਇਹ ਹੈ ਕਿ ਥੋੜੇ ਦਿਨ ਪਹਿਲਾਂ ਮੈਂ ਜਿਹੜੀ ਗੱਲ ਕਹੀ ਸੀਗੀ ਕਮੇਟੀ ਦੇ ਵਿੱਚ ਕਲੋਨੀ ਨੂੰ ਲੈ ਕੇ, ਜਿਹੜੇ ਕਿ FAZILKA ਦੇ ਮੁੱਦਿਆਂ ਵਾਸਤੇ ਮੈਂ ਬੋਲਿਆ ਸੀ ਕਿ FAZILKA ਦੇ ਵਿੱਚ ਇੱਕ ਪਹਿਲਾਂ ਤੀਹ ਨੌ ਨੂੰ ਇੱਕ ਮੀਟਿੰਗ ਹੋਈ ਸੀ, ਜਿਹਦੇ ਵਿੱਚ ਮੈਂ ਪਹਿਲਾਂ ਵੀ ਦੱਸਿਆ ਸੀ ਵੀ ਜਿਹਦੇ ਵਿੱਚ ਕਲੋਨੀ ਦੇ ਕੱਟੇਗੀ ਤਾਂ ਪੈਸੇ ਆਉਣਗੇ ਤਾਂ ਸ਼ਹਿਰ ਦੇ ਕੰਮ ਹੋਣਗੇ। ਜਿਹੜੀ ਕਿ ਕਲੋਨੀ ਕਟੀਨਾ ਪਾਸ ਹੋਣਾ ਬੜਾ ਮੁਸ਼ਕਿਲ ਹੈ। ਇਹ ਬਾਅਦ ਹੀ ਤੁਹਾਨੂੰ ਦੱਸਾਂਗਾ ਕਿ ਉੱਨੀ ਸੌ ਅਠਾਨਵੇਂ ਨੜਿਨਵੇਂ ਦੇ ਵਿੱਚ ਕੀ ਇਹਦੇ ਮਤੇ ਪਾਏ ਹੋਏ ਸੀ ਤੇ ਕੀ ਨਹੀਂ, ਕਿਉਂਕਿ ਕਲੋਨੀ ਕਿਉਂ ਨਹੀਂ ਕੱਟੀ ਸਕਦੀ? ਕੱਟੀ ਸਕਦੀ ਹੈ ਤਾਂ ਬੜੀ ਮੁਸ਼ਕਿਲ ਹੈ। ਜੇਕਰ ਇਹਨਾਂ ਨੇ ਸ਼ਹਿਰ ਦਾ ਕੰਮ ਕਰਨਾ ਹੈ, ਮੁੱਦਿਆਂ ਤੇ ਆਉਣ। ਜੇਕਰ ਇੰਨੇ ਏਜੰਡੇ ਤੀਹ ਨੌ ਨੂੰ ਤੁਸੀਂ ਸ਼ਹਿਰ ਦੇ ਵਿੱਚ ਕਰੋੜੋਂ ਰੁਪਈਆਂ ਦੇ ਮੁ- ਆਪਣੇ ਮਤੇ ਪਾਸ ਕਰਤੇ, ਉਹ ਪੈਸਾ ਕਿੱਥੋਂ ਆਏਗਾ? ਜੇਕਰ ਕਲੋਨੀ ਕਟੀਣੀ ਨਹੀਂ ਤਾਂ ਸ਼ਹਿਰ ਦੇ ਕੰਮ ਕਿਵੇਂ ਹੋਣਗੇ? ਜਿਹੜੀ ਕਿ ਤੀਹ ਨੌ ਨੂੰ ਇਹਨਾਂ ਦੇ ਨੌਵੇਂ ਮਹੀਨੇ ਤੋਂ ਮੀਟਿੰਗ ਲੈ ਕੇ ਅੱਜ ਚੌਥੇ ਮਹੀਨੇ ਤੱਕ ਕਮ ਸੇ ਕਮ ਸੱਤ ਤੋਂ ਅੱਠ ਮਹੀਨੇ ਹੋ ਗਏ। ਮੀਟਿੰਗਾਂ ਕਿੰਨੀਆਂ ਹੋਈਆਂ? ਚਾਰ। ਦੇਖੋ ਕਿੰਨੀ ਵੱਡੀ ਗੱਲ ਹੈ। ਨੌਵੇਂ ਮਹੀਨੇ ਮੀਟਿੰਗ ਹੋਈ, ਦਸਵੇਂ ਮਹੀਨੇ ਇਹਨਾਂ ਨੇ ਪ੍ਰਵਾਨਗੀ ਕਰਤੀ। ਚੌਵੀ ਗਿਆਰਾਂ ਨੂੰ ਮੀਟਿੰਗ ਹੋਈ, ਜਿਹਦੇ ਵਿੱਚ ਬੱਸ ਸਟੈਂਡ ਦੇ ਬਾਹਰ ਜਿਹੜੇ ਕਿ ਪੱਚੀ ਗਿਆਰਾਂ ਨੂੰ ਮੀਟਿੰਗ ਹੋਈ, ਜਿਹੜੇ ਕਿ ਨਵਾਂ ਬੱਸ ਸਟੈਂਡ ਜਿਹੜਾ ਬਣ ਬਣਾਇਆ ਹੋਇਆ ਇਹਨਾਂ ਨੇ, ਬੱਸ ਸਟੈਂਡ ਦੇ ਬਾਹਰ ਜਿਹੜੀ ਜਗ੍ਹਾ ਹੈ ਉਹਦੀਆਂ ਦੁਕਾਨਾਂ ਕੱਟਣ ਵਾਸਤੇ ਮਤਾ ਪਾਇਆ ਗਿਆ, ਜਿਹੜਾ ਕਿ ਦੁਕਾਨਾਂ ਕੱਟਣ ਦੀ ਤਿਆਰੀ ਕਮ ਸੇ ਕਮ ਜਿਹੜਾ ਬੱਸ ਸਟੈਂਡ ਬਣਿਆ ਹੋਇਆ ਹੈ ਪਹਿਲਾਂ ਦਾ, ਉਹਨੂੰ ਘੱਟੋ ਘੱਟ ਸ਼ੁਰੂਆਤ ਤਾਂ ਕਰਾ ਲਓ। ਕਮੇਟੀ ਦਾ ਪੈਸਾ ਖਰਚ ਹੋ ਰਿਹਾ ਹੈ, ਆਪਣੀ ਪਬਲਿਕ ਦਾ ਟੈਕਸ ਜਿਹੜਾ ਲਿਆ ਜਾਂਦਾ ਉਹਦਾ ਪੈਸਾ ਖਰਚ ਹੋ ਰਿਹਾ ਹੈ, ਸਰਕਾਰ ਦਾ ਪੈਸਾ ਖਰਚ ਹੋਇਆ ਹੈ, ਉਹ ਕਿਉਂ ਨਹੀਂ ਹਾਲੀ ਚਾਲੂ ਕੀਤਾ ਜਾ ਰਿਹਾ? ਇਸ ਗੱਲ ਦੇ ਉੱਤੇ ਗੌਰ ਕਰੋ, ਪੈਸਾ ਆਪਣਾ ਹੈ। ਫਿਰ ਦੇਖੋ, ਜਿਹੜੀ ਪੱਚੀ ਤਰੀਕ ਦੀ ਮੀਟਿੰਗ ਉਹਨੂੰ ਪ੍ਰਵਾਨਗੀ ਅਗਲੇ ਦਿਨ ਦੇ ਦਿੱਤੀ ਸਤਾਈ ਨੂੰ। ਦੋ ਇੱਕ ਨੂੰ ਫਿਰ ਇਹਨਾਂ ਨੇ ਮੀਟਿੰਗ ਕੀਤੀ, ਨਾਲ ਨਾਲ ਪ੍ਰਵਾਨਗੀ, ਤੇ ਤੀਜੇ ਮਹੀਨੇ ਇਹਨਾਂ ਦੇ ਬਜਟ ਦੀ ਇੱਕ ਮੀਟਿੰਗ ਹੁੰਦੀ ਹੈ ਹਰ ਤੀਜੇ ਮਹੀਨੇ ਹਰ ਸਾਲ ਦੇ, ਜਿਹੜੇ ਕਿ ਪੱਚੀ ਛੱਬੀ ਦੇ ਬਜਟ ਦੀ ਕੀਤੀ। ਕਿਆ ਇਹ ਮੀਟਿੰਗਾਂ ਦੇ ਵਿੱਚ ਜੇਕਰ ਉਹ ਕਲੋਨੀ ਦਾ ਕੰਮ ਨਹੀਂ ਹੋਇਆ ਪਾਸ ਜਾਂ ਕੀਤਾ, ਕਿਆ ਇਹ ਮਤੇ ਨੂੰ ਰਿਵਾਈਜ਼ ਕੀਤਾ? ਜੇਕਰ ਮਤੇ ਨੂੰ ਰਿਵਾਈਜ਼ ਹੀ ਨਹੀਂ ਕੀਤਾ ਤੇ ਕੰਮ ਕਿਵੇਂ ਹੋਣਗੇ, ਪੈਸਾ ਕਿੱਥੋਂ ਆਏਗਾ? ਇੱਕ ਗੱਲ ਹੋਰ ਨਾਲ, ਇਹ ਤਾਂ ਸੀ ਮੀਟਿੰਗਾਂ ਦੀ। ਦੂਸਰੀ ਗੱਲ ਜਿਹੜੇ ਕਿ ਸ਼ਹਿਰ ਦੇ ਕੰਮ ਹੋਣ ਦਾ ਵੀ ਇਹ ਕੰਮ ਕਿਵੇਂ ਹੋਣਗੇ। ਦੇਖੋ, ਪਿਛਲੀਆਂ ਗੱਲਾਂ ਮੈਂ ਨਹੀਂ ਕਹਿੰਦਾ, ਮੈਂ ਤਾਂ ਇਹ ਚਾਰ ਮਹੀਨਿਆਂ ਦੀ ਗੱਲ ਕਰਦਾ, ਪੰਜ ਦੀ। ਚਾਰ ਇੱਕ ਪੱਚੀ ਨੂੰ ਟੈਂਡਰ ਲੱਗਦਾ ਹੈ, ਜਿਹੜਾ ਕਿ ਸਤਾਈ ਇੱਕ ਨੂੰ ਅਪਲੋਡ ਕਰਕੇ ਆਪਾਂ ਨੂੰ ਅਠਾਈ ਇੱਕ ਨੂੰ ਖੋਲ੍ਹਣਾ ਸੀਗਾ, ਜਿਹੜਾ ਕਿ ਉਹਨੂੰ ਖੋਲ੍ਹਿਆ ਨਹੀਂ ਗਿਆ, ਐਕਸਟੈਂਡ ਕਰਤਾ। ਫਿਰ ਸੱਤ ਦੋ ਨੂੰ ਕੀਤਾ ਐਵੇਂ, ਫਿਰ ਵੀ ਨਹੀਂ ਖੋਲ੍ਹਿਆ, ਐਕਸਟੈਂਡ ਕਰਤਾ। ਫਿਰ ਚੌਦਾਂ ਦੋ ਨੂੰ ਕੀਤਾ, ਫਿਰ ਵੀ ਨਹੀਂ ਖੋਲ੍ਹਿਆ ਗਿਆ, ਉਹਨੂੰ ਐਕਸਟੈਂਡ ਕੀਤਾ ਗਿਆ। ਉੱਨੀ ਦੋ ਨੂੰ ਫਿਰ ਕੀਤਾ ਅਪਲੋਡ ਕਰਕੇ, ਫਿਰ ਵੀ ਇਹਨਾਂ ਨੇ ਐਕਸਟੈਂਡ ਕੀਤਾ। ਹੋਈ ਐਕਸਟੈਂਡ ਕਿਉਂ? ਇਹਦਾ ਮਤਲਬ FAZILKA ਦੇ ਵਿੱਚ ਕੋਈ ਠੇਕੇਦਾਰ ਨਹੀਂ ਹੈਗਾ ਕੰਮ ਕਰਨ ਨੂੰ। FAZILKA ਦੇ ਠੇਕੇਦਾਰ ਕਿਉਂ ਨਹੀਂ ਮਤਾ ਕਿਉਂ ਨਹੀਂ ਇਹ ਪਾਉਂਦੇ ਟੈਂਡਰ? ਬਾਹਰ ਦੇ ਲੋਕ ਜਿਹੜੇ ਪਾਉਂਦੇ ਨੇ ਉਹਨਾਂ ਦਾ ਕੰਮ ਉਹਨਾਂ ਕੋਲੋਂ ਸਮਝ ਲਓ ਕਿ ਕਿਉਂ ਨਹੀਂ ਕਰਵਾਇਆ ਜਾ ਰਿਹਾ। ਫਿਰ ਦੇਖੋ, ਵੀਹ ਦੋ ਨੂੰ ਫਿਰ ਖ- ਫਿਰ ਪਾਇਆ ਜਾਂਦਾ ਹੈ। ਵੀਹ ਦੋ ਨੂੰ ਜਿਹੜੇ ਟੈਂਡਰ ਦੁਬਾਰਾ ਤੋਂ ਲੱਗਦੇ ਨੇ ਵੀਹ ਦੋ ਪੱਚੀ ਨੂੰ, ਉਹਦੇ ਵਿੱਚ ਇਹਨਾਂ ਨੇ ਕੀ ਕੀਤਾ? ਟੈਂਡਰ ਦਾ ਕੈਂਸਲ ਹੀ ਪਾਤਾ ਕਿ ਟੈਂਡਰ ਕੈਂਸਲ ਕਰਤੇ ਗਏ ਨੇ। ਇਹਦਾ ਮੀਨਿੰਗ ਕੀ ਹੋਇਆ? ਪਹਿਲਾਂ ਐਕਸਟੈਂਡ ਕਰਦੇ ਰਹੇ, ਫਿਰ ਟੈਂਡਰ ਕੈਂਸਲ ਕਰਤੇ। ਫਿਰ ਇਹਨਾਂ ਨੇ ਦੇਖੋ ਇੱਕ ਤਿੰਨ ਨੂੰ ਫਿਰ ਲਗਾਇਆ, ਜਿਹੜਾ ਕਿ ਪੱਚੀ ਤਿੰਨ ਨੂੰ ਖੋਲ੍ਹਣ ਦਾ ਕੀਤਾ, ਤੇ ਫਿਰ ਇਹਨਾਂ ਨੇ ਐਕਸਟੈਂਡ ਕਰਤਾ ਦੁਬਾਰਾ, ਦੁਬਾਰਾ ਲਗਾਉਣ ਤੋਂ ਫਿਰ ਐਕਸਟੈਂਡ ਕਰਤੇ ਗਏ। ਫਿਰ ਇਹਨਾਂ ਨੇ ਚਾਰ ਇੱਕ ਨੂੰ, ਚਾਰ ਚਾਰ ਨੂੰ ਕੀਤਾ ਤੇ ਸੱਤ ਚਾਰ ਨੂੰ ਖੋਲ੍ਹਣਾ ਸੀ, ਜਿਹੜਾ ਕਿ ਇਹਨਾਂ ਨੇ ਫਿਰ ਐਕਸਟੈਂਡ ਕੀਤਾ। ਗਿਆਰਾਂ ਚਾਰ ਨੂੰ ਫਿਰ ਲਗਾਏ ਤੇ ਚੌਦਾਂ ਚਾਰ ਨੂੰ ਜਿਹੜੇ ਕਿ ਟੈਂਡਰ ਖੋਲ੍ਹਣੇ ਸੀ, ਤੇ ਅੱਜ ਦੀ ਤਰੀਕ ਤੀਕਨ ਟੈਂਡਰ ਨਹੀਂ ਖੋਲ੍ਹੇ ਗਏ। ਇਹਦਾ ਮੀਨਿੰਗ ਕੀ ਹੈ? ਕੀ ਹੋਇਆ? ਟੈਂਡਰ ਸਾਰੇ ਲਗਾਏ ਨਹੀਂ ਗਏ। ਕੀ ਹੁੰਦਾ ਹੈ ਕਿ ਇੱਕ ਪਾਰਟੀ ਜਦੋਂ ਟੈਂਡਰ ਇੱਕ ਤੇ ਲਗਾਉਂਦੀ ਹੈ ਤਾਂ ਹੋਰ ਕੋਈ ਕੰਪੀਟੀਟਰ ਨਾਲ ਨਾ ਕੋਈ ਹੋਵੇ ਤਾਂ ਉਹ ਟੈਂਡਰ ਨਹੀਂ ਹੁੰਦਾ। ਲੇਕਿਨ ਅੱਜ ਦੀ ਤਾਜ਼ੀ ਨਿਊਜ਼ ਦੇ ਵਿੱਚ ਦੱਸਣਾ ਜਾ ਰਿਹਾ ਤੁਹਾਨੂੰ ਕਿ ਜਿਹੜੇ ਬੰਦਿਆਂ ਨੇ ਟੈਂਡਰ ਲਗਾਏ ਨੇ, ਇੱਕ ਟੈਂਡਰ ਦੇ ਵਿੱਚ ਦੋ ਦੋ ਤਿੰਨ ਤਿੰਨ ਪਾਰਟੀਆਂ ਨੇ ਟੈਂਡਰ ਲਗਾਏ ਨੇ, ਉਹ ਕਿਉਂ ਨਹੀਂ ਖੋਲੇ ਹਾਲੀ ਤੀਕਨ? ਕਿਆ ਸੌਦੇਬਾਜ਼ੀ ਨਹੀਂ ਹੋਈ? ਤਾਂ ਮੈਨੂੰ ਆਪਣੇ ਆਪ ਤੇ ਰੋਣ ਵਾਸਤੇ ਗੱਲ ਕਹਿ ਆ ਰਹੀ ਹੈ ਕਿ ਤਰਸ ਆ ਰਿਹਾ। ਕਿਆ ਆਪਨੇ ਪਰਸੈਂਟੇਜ ਮੁੱਕੀ ਨਹੀਂ? ਟੈਂਡਰ ਕਿਉਂ ਨਹੀਂ ਖੋਲ ਰਹੇ? ਫਿਰ ਮੈਨੂੰ ਇੱਕ ਗੱਲ ਦਾ ਵੀ ਆਈ ਕਿ ਜਿਨ੍ਹਾਂ ਨੇ ਰਲ ਮਿਲ ਕੇ ਟੈਂਡਰ ਲਗਾਏ, ਇੱਕ ਇੱਕ ਟੈਂਡਰ ਦੇ ਉੱਤੇ ਦੋ ਤਿੰਨ ਪਾਰਟੀਆਂ ਨੇ ਭਰੇ, ਇਹਨਾਂ ਨੇ ਅੰਦਰ ਖਾਤੇ ਕਈ ਠੇਕੇਦਾਰਾਂ ਨੂੰ ਤਾਂ ਮੈਸੇਜ ਕੀਤਾ ਕਿ ਇਹਨੂੰ ਚੱਕੋ, ਅਸੀਂ ਲੈਣਾ ਟੈਂਡਰ ਦਾ ਆਈ ਹੈ। ਇਹ ਸੌਦੇਬਾਜ਼ੀ ਹਾਲੀ ਹੋਈ ਨਹੀਂ, ਕਿਉਂਕਿ ਸਾਰੀ ਚੀਜ਼ਾਂ ਤਾਂ ਇਹ ਚੀਜ਼ ਅੱਜ ਦੀ ਤਰੀਕ ਤੱਕ ਟੈਂਡਰ ਖੁੱਲ੍ਹੇ ਹੀ ਨਹੀਂ। ਖੋਲਣ ਤੋਂ ਬਾਅਦ ਪਤਾ ਨਹੀਂ ਕੰਮ ਕਦੋਂ ਹੋਣੇ ਆ। ਇਹ ਬੜੀ ਵੱਡੀ ਗੱਲ ਹੈ। ਪੈਸਾ ਕਿੱਥੋਂ ਆਣਾ, ਕਿਵੇਂ ਆਣਾ, ਕਲੋਨੀ ਕਿਵੇਂ ਹੋਣੀ, ਇਹ ਚੀਜ਼ਾਂ ਬਿਲਕੁਲ ਨਹੀਂ ਹੈ, ਰਿਵਾਈਜ਼ ਨਹੀਂ ਕੀਤਾ। ਉਸ ਤੋਂ ਬਾਅਦ ਜਿਹੜੇ FAZILKA ਦੇ ਠੇਕੇਦਾਰ ਨੇ, ਕਿਆ ਤੁਸੀਂ ਆਪ ਦੇਖੋ, ਕਿਆ FAZILKA ਦੇ ਪਹਿਲਾਂ ਵੀ ਸਰਕਾਰਾਂ ਰਹੀਆਂ ਨੇ, ਮੈਂ ਵੀ ਕੌਂਸਲਰ ਰਿਹਾ, ਲੋਕਲ ਠੇਕੇਦਾਰ ਲਗਾਉਂਦੇ ਸੀ ਟੈਂਡਰ, ਤੇ ਹੁਣ ਲੋਕਲ ਠੇਕੇਦਾਰਾਂ ਨੇ ਕਿਉਂ ਨਹੀਂ ਲਗਾਏ? ਉਹ ਕਿੱਥੇ ਗਏ? ਇਹਦਾ ਮੀਨਿੰਗ ਤੁਸੀਂ ਸਾਰੇ ਹੀ ਸਮਝਦੇ ਹੋ। ਉਸ ਤੋਂ ਬਾਅਦ ਜੇਕਰ ਨਵੀਂ ਚੀਜ਼ ਜਿਹੜਾ ਕਿ ਇਹ ਟੈਂਡਰ ਲੱਗੇ, ਜਿਹੜੇ ਕਿ ਹੁਣੇ ਇਹ ਮੇਰੇ ਹਿਸਾਬ ਨਾਲ ਛੱਬੀ ਟੈਂਡਰ ਸੀ, ਜਿਹਦੇ ਵਿੱਚੋਂ ਦਸ ਸਟੈਂਡ ਕੀਤੇ। ਤੇ ਬੜੀ ਸ਼ਰਮ ਦੀ ਗੱਲ ਹੈ ਮੇਰੇ ਸ਼ਹਿਰ ਵਾਸੀਆਂ ਦੇ, ਮੇਰੇ ਭਰਾਵਾਂ ਦੀ, ਜਿਹੜੇ ਕੌਂਸਲਰ ਨੇ, ਜਿਨ੍ਹਾਂ ਨੇ ਮਿਹਨਤ ਕਰਕੇ ਆਪਦੇ ਕੌਂਸਲਰ ਬਣੇ, ਵਾਰਡਾਂ ਦੇ ਵਿੱਚ ਵਾਅਦੇ ਕੀਤੇ, ਉਹ ਮੇਰੇ ਭਰਾ ਕੌਂਸਲਰ ਕੀ ਕਰਨਗੇ? ਕੌਂਸਲਰ ਵੀ ਮੇਰੇ ਭਰਾਵਾਂ ਨੂੰ ਗੁੰਮਰਾਹ ਕਰਕੇ ਰੱਖਿਆ ਹੋਇਆ ਹੈ। ਉਹਨਾਂ ਦੇ ਮਤੇ ਤਾਂ ਪਾਤੇ ਤੇ ਟੈਂਡਰ ਲਾਏ ਨਹੀਂ ਗਏ। FAZILKA ਦੇ ਵਿੱਚ ਪੱਚੀ ਵਾਰਡਾਂ ਦੇ ਵਿੱਚ ਇੱਕ ਵਾਰਡ ਦਾ ਟੈਂਡਰ ਜਿਹੜਾ ਕਿ ਲੱਗਿਆ, ਉਹ ਵਾਰਡ ਕਿਹਦਾ ਹੈ ਤੁਸੀਂ ਲੋਕ ਸਭ ਜਾਣ ਲੋਗੇ ਜਦੋਂ ਟੈਂਡਰ ਖੁੱਲੇਗਾ। ਵਾਰਡ ਨੰਬਰ ਹੈ ਉਹ ਬਾਈ। ਦੇਖੋ ਕੀ ਹੋਏਗਾ। ਕਿਆ ਗੁੰਮਰਾਹ ਕਰ ਰਹੇ ਹੋ ਯਾਰ ਮੇਰੇ ਐਮਸੀ ਸਾਰਿਆਂ ਨੂੰ, ਭਰਾਵਾਂ ਨੂੰ। ਫਿਰ ਉਸ ਤੋਂ ਬਾਅਦ ਜੇਕਰ ਆਪਾਂ ਇੰਨਾ ਕੁਝ ਕਰਦੇ ਹਾਂ ਤੇ ਅਧੂਰਾ ਰੱਖਿਆ ਜਾ ਰਿਹਾ ਹੈ। ਕੋਈ ਸੜਕਾਂ ਨਹੀਂ ਆਪਣੇ FAZILKA 'ਚ ਬਣ ਸਕਦੀਆਂ ਮੇਰੇ ਭਰਾਓ, FAZILKA ਨਿਵਾਸੀਓ, ਕਿਉਂਕਿ ਅੱਜ ਦੀ ਤਰੀਕ ਤੀਕਨ ਪੀਸੀ ਦਾ ਕੋਈ ਟੈਂਡਰ ਹੀ ਨਹੀਂ ਲੱਗਿਆ। ਜੇਕਰ ਪੀਸੀ ਦਾ ਟੈਂਡਰ ਹੀ ਨਹੀਂ ਲੱਗਿਆ ਤੇ ਜਿਹੜੀਆਂ ਮੈਂ ਅੱਜ ਤੋਂ ਥੋੜੇ ਦਿਨ ਪਹਿਲਾਂ ਕੁਝ ਸੜਕਾਂ ਬਾਰੇ ਕਿਹਾ ਗਿਆ ਸੀ, ਉਹ ਕਿਵੇਂ ਬਣਨਗੀਆਂ? ਨਹੀਂ ਬਣ ਸਕਦੀਆਂ। ਤੇ ਮੈਂ ਇਹ ਗੱਲ ਕਹਿਣਾ ਕਿ ਜੇਕਰ ਤੁਸੀਂ ਕੰਮ ਕਰਨਾ ਚਾਹੁੰਦੇ ਹੋ, ਕੋਈ ਵੀ ਅਧਿਕਾਰੀ ਨੇ, ਮੈਂ ਤਾਂ ਅਧਿਕਾਰੀ ਨੂੰ ਵੀ ਇਹ ਗੱਲ ਕਹਿਣਾ ਕਿ ਥੋੜਾ ਜਿਹਾ FAZILKA ਦੇ ਬੰਨੇ ਧਿਆਨ ਦੇ ਦਿਓ, ਕਿਉਂਕਿ ਮੇਨ ਜਿਹੜੀਆਂ ਸੜਕਾਂ ਨੇ ਉਹਨੂੰ ਘੱਟੋ ਘੱਟ ਸਾਡਾ ਟੈਕਸ ਦਿੱਤਾ ਹੋਇਆ, FAZILKA ਦੀ ਜਨਤਾ ਦਾ ਟੈਕਸ ਦਿੱਤਾ ਹੋਇਆ, ਕਮ ਸੇ ਕਮ ਉੱਥੇ ਪ੍ਰੀਮਿਕਸ ਦਾ ਕੁਛ ਜਿਹੜੇ ਕਿ ਪੈਚ ਵਰਕ ਕਰਾ ਕੇ ਸਾਨੂੰ ਚੱਲਣ ਯੋਗ ਕਰਾ ਦੇਣ, ਕਿਉਂਕਿ ਬਾਕੀਆਂ ਦੇ ਤਾਂ ਦੁਬਾਰਾ ਰਹਿ ਨਹੀਂ ਗਿਆ। ਇਹ ਤਾਂ ਮੈਂ ਪ੍ਰਸ਼ਾਸਨ ਦੇ ਅੱਗੇ ਬੇਨਤੀ ਕਰਦਾ। ਫਿਰ ਇੱਕ ਗੱਲ ਹੋਰ ਹੈ, ਜੇਕਰ ਆਪਾਂ ਚਾਹੇ ਅਧਿਕਾਰੀ ਨੇ, ਚਾਹੇ ਸਰਕਾਰ ਹੈ, ਚਾਹੇ ਕੌਂਸਲਰ ਹੈ, ਜੇਕਰ ਕੰਮ ਕਰਨਾ ਚਾਹੁੰਦੇ ਹੋ ਤਾਂ ਮੇਰਾ ਇੱਕ ਸੁਝਾਅ ਹੈ, FAZILKA ਦੇ ਕੁਝ ਨੁਮਾਇੰਦੇ ਆਪਣੇ ਜਨਤਾ ਮੇਰੀ, ਜਿਨ੍ਹਾਂ ਕੋਲੋਂ ਸਾਈਕਲ ਬਾਜ਼ਾਰ ਦੇ ਵਿੱਚ ਦੁਕਾਨਾਂ ਨੇ, ਮਹਾਜਨ ਮਾਰਕੀਟ ਦੇ ਵਿੱਚ ਦੁਕਾਨਾਂ ਨੇ, ਸਬਜ਼ੀ ਮੰਡੀ ਦੇ ਵਿੱਚ ਦੁਕਾਨਾਂ ਨੇ, ਕਿਉਂ ਨਾ ਉਹਦਾ ਮਤੇ ਪਹਿਲਾਂ ਪੁਰਾਣੇ ਪਾਏ ਹੋਏ ਨੇ, ਪਿਛਲੀਆਂ ਸਰਕਾਰਾਂ ਦੇ ਹੀ ਪਾਏ ਨੇ, ਹੁਣ ਵੀ ਪਾਏ ਹੋਏ ਨੇ, ਕਿਉਂ ਨਾ ਉਹਨਾਂ ਨੂੰ ਕੰਟੈਕਟ ਬੇਸ ਤੇ ਗੱਲ ਕਰਕੇ ਉਹਨਾਂ ਨੂੰ ਮਾਲਕ ਕਿਉਂ ਨਾ ਬਣਾਇਆ ਜਾਏ, ਮਾਲਕ ਬਣਾ ਦਿੱਤਾ ਜਾਏ, ਨਾਲ ਤਾਂ ਉਹ ਦੁਕਾਨਦਾਰ ਖੁਸ਼, ਨਾਲ ਉਹਨਾਂ ਦੀ ਪੇਮੈਂਟ ਆ ਜਾਏਗੀ, ਤਾਂ ਸ਼ਹਿਰ ਦੇ ਉੱਤੇ ਲਗਾ ਦਿੱਤਾ ਜਾਏ। ਇਹਦੇ ਵਿੱਚ ਜਿਵੇਂ ਕਹਿੰਦੇ ਨੇ ਨਾ, ਨਾਲੇ ਨਾਲੇ ਪੁੰਨ ਤੇ ਨਾਲੇ ਫਲੀਆਂ, ਮੈਂ ਕਹਿੰਦਾ ਉਹ ਦੁਕਾਨਦਾਰਾਂ ਨੂੰ ਮਾਲਕ ਵੀ ਬਣਾਓ, ਉਹਨਾਂ ਦੇ ਪੈਸੇ ਨਾਲ ਸਾਡਾ ਆਇਆ ਪੈਸਾ ਸਾਡੇ ਸ਼ਹਿਰ ਤੇ ਲਗਾ ਦਿਓ, ਬਹੁਤ ਵਧੀਆ ਰਹੇਗਾ। ਬਹੁਤ ਜੇਕਰ ਕੰਮ ਕਰਨਾ ਚਾਹੁੰਦੇ ਹੋ ਤਾਂ ਮੇਰਾ ਤਾਂ ਇੱਕ FAZILKA ਨਿਵਾਸੀਆਂ ਅੱਗੇ ਬੇਨਤੀ ਹੈ ਕਿ ਮੈਂ ਬੋਲਦਾ ਜ਼ਰੂਰ ਹਾਂ, ਮੈਨੂੰ ਰੋਣਾ ਵੀ ਆਉਂਦਾ ਹੈ ਕਿ ਮੇਰੀ FAZILKA ਜਨਤਾ ਸ਼ਰੀਫ ਹੈ, ਪਿਆਰੀ ਹੈ। ਪਲੀਜ਼ ਜਾਗੋ, ਇਹ ਸਾਰੀਆਂ ਚੀਜ਼ਾਂ ਆਪਾਂ ਨੂੰ ਗੁੰਮਰਾਹ ਕਰ ਰਹੇ ਨੇ, ਆਪਾਂ ਆਪਣੇ FAZILKA ਵਾਸਤੇ ਜਾਗੋ। ਜੈ ਸ਼੍ਰੀ ਰਾਮ, ਰਾਧੇ ਰਾਧੇ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।